ਹਰ ਰਸਨ ਵਸਾਇਓ, ਹਰ ਰਸਨ ਵਸਾਇਓ, ਹਰ ਰਸਨ ਵਸਾਇਓ, ਹਰ ਰਸਨ ਵਸਾਇਓ।
ਸਿਮਰਨ ਸੋਈ ਪੁਰਖ ਅਟਲ ਜਿਸ ਸਿਮਰਤ ਗੁਰਮੁਖ ਮਨ ਵਾਸੀ। ਹਰ ਰਸਨ ਵਸਾਇਓ, ਹਰ ਸਗਲ ਮਨੋਰਥ ਪੂਰੀ ਆਸਾ। ਬ੍ਰਹਮ ਪਛਾਣਿਓ, ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਕਲ ਜੋੜ ਕਰ ਸੋ ਜਸ ਵਖਾਣਿਓ। ਹਰ ਰਸਨ ਵਸਾਇਓ, ਹਰ ਰਸਨ ਵਸਾਇਓ, ਹਰ ਰਸਨ ਵਸਾਇਓ, ਸ਼ਬਦ ਗੁਰੂ।
ਮੱਥਾ ਟੇਕਣ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ ਬਹੁਤ ਹੀ ਵਡਭਾਗਾ ਦਿਨ ਹੈ, ਜਿੱਥੇ ਮਹਾਂਪੁਰਸ਼ਾਂ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਕਰਕੇ ਉਹਨਾਂ ਨੂੰ ਅੱਜ ਦੇ ਦਿਨ ਪਹਿਲੇ ਵਾਰ ਗੁਰੂ ਸ੍ਰੀ ਹਰਿਮੰਦਰ ਸਾਹਿਬ ਵਿੱਚ ਸੁਸ਼ੋਭਿਤ ਕੀਤਾ ਸੀ। ਗੁਰੂ ਬਾਣੀ ਦਾ ਪ੍ਰਕਾਸ਼ ਕੀਤਾ ਸੀ, ਜਿਹਨੂੰ ਉਹ ਆਪਣੇ ਤੋਂ ਉੱਪਰ ਥਾਂ ਰੱਖਦੇ ਸਨ, ਆਪ ਨੀਵੇਂ ਥਾਂ ਬੈਠਦੇ ਸਨ। ਪਹਿਲਾਂ ਤੋਂ ਹੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਪਰ ਰੱਖਿਆ ਸੀ ਤੇ ਇਹੀ ਸਾਡੇ ਗੁਰੂ ਸਾਹਿਬ ਜਿਹੜੇ ਮੁੜ ਕੇ ਉਹਨਾਂ ਨੂੰ ਗੁਰਗੱਦੀ ਮਿਲੀ ਤੇ ਇਹ ਬਹੁਤ ਹੀ ਵੱਡਾ ਤੇ ਪਵਿੱਤਰ ਦਿਹਾੜਾ ਜੇ ਗੁਰੂ ਸਾਹਿਬ ਨੇ ਇੱਥੇ ਹਰਿਮੰਦਰ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ।
ਜਲੌ ਸਾਹਿਬ ਵੀ ਸਜਾਏ ਗਏ ਅੱਜ।
ਜਲੌ ਸਾਹਿਬ ਸਜਾਏ ਗਏ ਨੇ, 12 ਵਜੇ ਤੱਕ ਜਲੌ ਸਾਹਿਬ ਰਹਿਣਗੇ ਤੇ ਸਾਰੇ ਸੰਗਤ ਜਿਹੜੀ ਆ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਆਤਿਸ਼ਬਾਜ਼ੀ ਦਾ ਅਨੋਖਾ ਨਜ਼ਾਰਾ ਹੁੰਦਾ, ਕੀ ਕਹਿਣਾ ਚਾਹੋਗੇ ਇਸ ਮਾਪਾ ਤੋਂ? ਬਹੁਤ ਦੂਰ ਦਰਾਡਿਆਂ ਤੋਂ ਲੋਕ।
ਇਹ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਇੱਥੇ ਹਰ ਚੀਜ਼ ਹੀ ਅਲੌਕਿਕ ਆ, ਹਰ ਚੀਜ਼ ਹੀ ਜਿਹੜੀ ਉਹਦਾ ਨਜ਼ਾਰਾ ਹੀ ਵੱਖਰਾ। ਸਵੇਰ ਤੋਂ ਸ਼ਾਮ ਤੱਕ ਜਿਹੜੇ ਨਹੀਂ ਵੈਸੇ ਹੀ ਇੱਥੇ ਜਿਹੜਾ ਅੱਜ ਦਾ ਤਾਂ ਵੈਸੇ ਹੀ ਮਹਾਨ ਦਿਹਾੜਾ, ਜਿਹਦੇ ਤੇ ਮਤਲਬ ਕੋਈ ਗੱਲ ਕਰਨ ਵਾਲੀ ਨਹੀਂ ਹੈ।
ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ।
ਬਹੁਤ ਵੱਡਾ ਇਕੱਠ ਹਜ਼ਰ ਆਇਆ ਜੀ ਇੱਥੇ। ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਸਾਰੀ ਸੰਗਤਾਂ ਨੂੰ। ਗੁਰੂ ਪ੍ਰਕਾਸ਼ ਦਿਹਾੜੇ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਤੇ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪ ਜੀ ਦਾ ਨਾਮ ਅਤੇ ਆਪ ਜੀ ਅੱਜ ਪਹਿਲੇ ਪ੍ਰਕਾਸ਼ ਪੁਰਬ ਦਿਹਾੜੇ ਮੌਕੇ ਆਏ ਜੇ, ਕੀ ਕਹਿਣਾ ਚਾਹੋਗੇ ਸੰਗਤ ਨੂੰ?
ਸੰਗਤ ਨੂੰ ਚਾਹੀਦਾ ਕਿ ਗੁਰੂ ਮਹਾਰਾਜ ਦੇ ਦਰਸ਼ਨ ਹੋਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਗੁਰੂ ਦੇ ਬਾਣੀ ਵਿੱਚ ਪੈਣ, ਅੰਮ੍ਰਿਤ ਛਕਣ ਤੇ ਗੁਰੂ ਦਾ ਨਾਮ ਲੈਣ, ਜਸ ਕਰਨ, ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਮ ਜਪਣ, ਨਿਤਨੇਮ ਕਰਨ।
ਸ਼ਾਮ ਨੂੰ ਰਹਿਰਾਸ ਦਾ ਪਾਠ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਿਹੜਾ ਨਜ਼ਦੀਕ ਪੈਂਦਾ। ਜਿਹੜੇ ਗੁਰੂ ਘਰ ਇੱਥੇ ਨਹੀਂ ਵੀ ਆ ਸਕਦੇ, ਉਹ ਆਪਣੇ ਪਿੰਡ ਲਾਗੇ ਗੁਰੂ ਘਰ ਦਰਸ਼ਨ ਬਣਾ ਸਕਦੇ ਆ।
ਅੱਜ ਸੁੰਦਰ ਜਲੌ ਸਾਹਿਬ ਦੇ ਵੀ ਕਰਾਏ ਗਏ ਆ, ਕੀ ਕਹਿਣਾ
9 ਤੋਂ 12 ਬਹੁਤ ਵਧੀਆ ਸੁੰਦਰ ਜਲੌ ਆ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਇੱਥੇ।
ਜੀ।
ਗੁਰੂ ਦਰਸ਼ਨ ਮਹਾਰਾਜ ਗੁਰੂ ਰਾਮਦਾਸ ਦੇ ਦਰਸ਼ਨ ਹੋ ਜਾਣੇ ਤੋਂ ਦੁਰਲੱਭ ਹੋ ਚੀਜ਼ ਹੈ। ਉਹਨਾਂ ਨਾਂ ਹੀ ਜਲੌ ਆ।
ਜੀ।
ਉਹਨਾਂ ਨਾਂ ਤੋਂ ਉੱਪਰ ਕੋਈ ਹੈ ਹੀ ਚੀਜ਼ ਨਹੀਂ ਗੀ।
ਜੀ, ਸੁੰਦਰ ਫੁੱਲ ਵੀ ਲਗਾਇਆ ਸ਼ਾਇਦ ਦਰਬਾਰ ਸਾਹਿਬ।
ਬਹੁਤ ਸੋਹਣਾ ਮਨਮੋਹਕ ਦ੍ਰਿਸ਼ ਹੈ।
ਜੀ।
ਲੋਕ ਇਹੋ ਜਿਹੇ ਦਿਨ ਤੱਕ ਵੇਖਿਆ ਨਹੀਂ ਹੋਣਾ ਕਿਤੇ।
ਜੀ।
ਵਰਲਡ ਤੇ ਹੈ, ਸੰਸਾਰ ਤੇ ਇਹੋ ਜਿਹੀ ਜਗ੍ਹਾ ਕੋਈ ਨਾ ਹੋ ਸਕਦੀ ਆ।
ਜੀ, ਕਿੰਨੀ ਕੁ ਮਨ ਨੂੰ ਸ਼ਾਂਤੀ ਮਿਲਦੀ ਜਦੋਂ ਤੁਸੀਂ ਅੰਦਰ ਦਰਬਾਰ ਸਾਹਿਬ ਜਾਂਦੇ ਜੀ?
ਤੇ ਆਪਣੇ ਮਨ ਦੀ ਸ਼ਾਂਤੀ ਆਪ ਰੱਖਣੀ ਪੈਂਦੀ ਹੈ ਨਾ।
ਜੀ।
ਸਾਡਾ ਮਨ ਟਿਕੂ ਤੇ ਫਿਰ ਸਾਨੂੰ ਸ਼ਾਂਤੀ ਮਿਲੂਗੀ।
ਜੀ।
ਤੇ ਸ਼ਾਂਤੀ ਤੇ ਮਿਲਣੀ ਮਿਲਣੀ ਜਦੋਂ ਸਾਡਾ ਧਿਆਨ ਹੀ ਅੰਦਰ ਕੇਂਦਰਿਤ ਹੋ ਜਾਊਗਾ। ਜੇ ਸਾਡਾ ਧਿਆਨ ਬਾਹਰ ਚੱਲੂਗਾ ਘਰ ਤੇ, ਫਿਰ ਸਾਡਾ ਮਨ ਨੂੰ ਸ਼ਾਂਤੀ ਕਾਹਦੀ ਮਿਲਣੀ?
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਅਪੀਲ ਇਹੀ ਹੈ ਕਿ ਗੁਰੂ ਵਾਲੇ ਬਣੋ ਤੇ ਅੰਮ੍ਰਿਤ ਛਕੋ ਤੇ ਸਿੰਘ ਸਜੋ।
ਜੀ।
ਤੇ ਆਪਣੇ ਕਿਰਤ ਕਰੋ, ਕਮਾਈ ਕਰੋ, ਨਸ਼ਿਆਂ ਤੋਂ ਰਹਿਤ ਹੋ ਜਾਓ। ਜਿਹੜਾ ਕਿਰਤ ਕਰੂ, ਕਮਾਈ ਕਰੂ, ਉਹ ਨਸ਼ਿਆਂ ਤੋਂ ਰਹਿਤ ਆਪਣੇ ਹੋ ਜਾਊਗਾ।
ਲੇਕਿਨ ਇੱਕ ਹੋਰ ਅਲਾਮਤ ਬੜੀ ਹੈ, ਲੇਕਿਨ ਲੋਕ ਕਿਉਂ ਡੰਮੀ ਗੁਰੂਆਂ ਦੇ ਮਗਰ ਚੱਲ, ਕੀ ਲੱਗਦਾ ਤੁਹਾਨੂੰ?
ਵਿਖਾਵਾ ਜ਼ਿਆਦਾ ਹੁੰਦਾ ਨਾ ਲੋਕਾਂ ਨੂੰ, ਮਤਲਬ ਦੱਸਦੇ ਨੇ ਵੀ ਅਸੀਂ ਆਹ ਕਰ ਦਾਂਗੇ ਤੁਹਾਡਾ, ਉਹ ਕਰ ਦਾਂਗੇ।
ਕੀ ਲੱਗਦਾ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ?
ਗੁਰੂ ਤੇ ਭਰੋਸਾ ਰੱਖਣੀ ਤੇ ਭਰੋਸੇ ਬਿਨਾਂ ਕੁਛ ਨਹੀਂ ਹੈਗਾ।
ਠੀਕ ਹੈ।
ਜੇ ਸਾਨੂੰ ਭਰੋਸਾ ਹੀ ਨਹੀਂ ਹੈ ਤਾਂ ਕਦੇ
ਭਰੋਸਾ ਹੈ ਤਾਂ ਸਭ ਕੁਝ ਹੈ, ਭਰੋਸਾ ਨਹੀਂ ਮੇਰਾ ਨਾਮ ਬਲਜੀਤ ਸਿੰਘ ਹੈ।
ਵੀਰ ਜੀ, ਤੁਹਾਡਾ ਨਾਮ ਜੀ? ਅੱਛਾ, ਕੀ ਕਹਿਣਾ ਚਾਹੋਗੇ ਅੱਜ ਪ੍ਰਕਾਸ਼?
ਬਹੁਤ ਵਧੀਆ, ਬਹੁਤ ਵਧੀਆ, ਇੰਨਾ ਆਨੰਦ ਆਇਆ ਵਾ, ਫੁੱਲਾਂ ਦੀ ਸਜਾਵਟ ਆ, ਅੰਦਰ ਗੁਰੂ ਮਹਾਰਾਜ ਦੇ ਜਲੌ ਸਜੇ ਆ, ਬਹੁਤ ਨਜ਼ਾਰਾ ਵਾ, ਸੰਗਤਾਂ ਦਰਸ਼ਨ ਦਿਦਾਰੇ ਕਰਨ ਡਈਆਂ ਵਾ, ਲੰਗਰ ਭੰਡਾਰੇ ਖੁੱਲੇ ਚੱਲਣ ਡਏ ਆ, ਬਹੁਤ ਵਧੀਆ, ਬਹੁਤ ਮਨ ਨੂੰ ਸ਼ਾਂਤੀ।
ਸੰਗਤ ਆਏ ਦਿਨ ਬਹੁਤ ਜ਼ਿਆਦਾ ਵੱਧਦੀ ਆ, ਖਾਸ ਉੱਤੇ
ਵੈਸੇ ਪਿਛਲੇ ਸਾਲ ਨਾਲੋਂ ਅੱਜ ਘੱਟ ਆ, ਇਹ ਗੱਲ ਘੱਟ ਆ। ਅੱਜ ਪਿਛਲੇ ਸਾਲ ਨਾਲੋਂ ਅੱਜ ਸੰਗਤ ਦਾ ਜ਼ੋਰ ਘੱਟ ਆ। ਪਿਛਲੇ ਸਾਲ ਇਹ ਤੋਂ ਬਹੁਤ ਜ਼ਿਆਦਾ ਸੀ, ਉਦੋਂ ਵੀ ਗੁਰੂ ਮਹਾਰਾਜ ਨੇ ਦਰਸ਼ਨ ਦਿਦਾਰੇ ਬਖਸ਼ੇ ਸੀ। ਅੱਜ ਪਿਛਲੇ ਸਾਲ ਨਾਲੋਂ ਘੱਟ ਆ। ਸੰਗਤ ਨੂੰ ਤੇ ਅਪੀਲ ਆ ਵੀ ਵੱਧ ਤੋਂ ਵੱਧ ਜਿੰਨਾ ਮਤਲਬ ਅੱਜ ਛੁੱਟੀ ਵੀ ਹੋ ਸਰਕਾਰੀ ਹੈ ਨਾ, ਤੇ ਵੱਧ ਤੋਂ ਵੱਧ ਆਉਣਾ ਚਾਹੀਦਾ। ਪਿੰਡਾਂ, ਆਮ ਪਿੰਡਾਂ 'ਚ ਕਈਆਂ ਨੂੰ ਅਜੇ ਨਾ, ਪਿੰਡ ਸਾਡੇ ਅਖੰਡ ਪਾਠ ਸਾਹਿਬ ਚੱਲਣ ਡਿਆ, ਉਹਨਾਂ ਦਾ ਭੋਗ ਪੈਣਾ ਅੱਜ, ਤਾਂ ਅਸੀਂ ਚਲੋ ਛੇਤੀ ਚੱਲ ਚੱਲੇ ਆ। ਉਹ ਪੁੱਛਣਗੇ ਇਹ ਕਾਹਦਾ ਅਖੰਡ ਪਾਠ ਧਰਿਆ ਜੇ, ਉਹ ਦੱਸੀਦਾ ਤੇ ਉਹ ਗੰਭੀਰ ਜਿਹੇ ਹੋ ਜਾਣਗੇ। ਅਜੇ ਤੱਕ ਪਿੰਡਾਂ ਤੱਕ ਇੰਨੀ ਕੁ ਜਾਗਰੂਕਤਾ ਹੈ ਨਹੀਂ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਵੀ ਕੋਈ ਦਿਹਾੜਾ ਹੈ।
ਜੀ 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 ਜੀ
ਅਜੇ ਤੱਕ ਉਹਨਾਂ ਨੂੰ ਇਹੋ ਇਹ ਨਹੀਂ ਪਤਾ ਵੀ ਅਖੰਡ ਪਾਠ ਧਰਿਆ ਗੁਰਦੁਆਰੇ, ਪੁੱਛਣਗੇ ਕਾਹਦਾ ਧਰਿਆ।
ਕੀ ਲੱਗਦਾ ਫੇਲਿਅਰ ਲੱਗਦਾ ਤੁਹਾਨੂੰ ਸ਼੍ਰੋਮਣੀ ਕਮੇਟੀ ਦਾ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਸ਼੍ਰੋਮਣੀ
ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਨਹੀਂ ਹੈਗਾ, ਪ੍ਰਚਾਰ ਘੱਟ ਹੈ ਸਿੱਖੀ ਦਾ, ਵਿਖਾਵਾ ਜ਼ਿਆਦਾ ਹੋ ਗਿਆ ਵਾ ਤੇ ਪ੍ਰਚਾਰ ਘਟ ਗਿਆ।
ਆਪਣੇ ਮਾਂ ਪਿਓ ਦੀ
ਠੀਕ ਹੈ ਨਾ? ਬੇਸ਼ੱਕ ਆਪਾਂ ਟੀਵੀ ਮਾਧਿਅਮ ਰਾਹੀਂ, ਦੂਜੇ ਮਾਧਿਅਮ ਰਾਹੀਂ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਬਹੁਤ ਹੋਣ ਡਿਆ, ਲੇਕਿਨ ਜਿਹੜਾ ਪਿੰਡ ਪਿੰਡ ਜਾ ਕੇ ਆਪਣਾ ਪ੍ਰੋਗਰਾਮ ਕਿਸੇ ਨੂੰ ਸਮਝਾਉਣਾ ਦੱਸਣਾ, ਉਹ ਗੱਲ ਹੋਰ ਹੋ ਜਾਂਦੀ ਹੈ ਨਾ।
ਇੱਕ ਪਾਸੇ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ, ਦੂਜੇ ਪਾਸੇ ਪ੍ਰਕਾਸ਼ ਪੁਰਬ ਆ ਗਿਆ, ਲੱਗਦਾ ਉਹਦਾ ਕਰਕੇ ਵੀ ਸੰਗਤ ਘੱਟ ਨਜ਼ਰ ਆ ਰਹੀ ਹੈ।
ਇਹ ਤੇ ਫਿਰ ਹੈਗੀ ਹੈ ਨਾ ਬਾਬਾ ਜੀਵਨ ਸਿੰਘ ਵਾਲੀ ਜਿਹੜੀ ਸੰਗਤ ਹੈ, ਉਹ ਤੇ ਮਤਲਬ ਕੱਲ ਨੂੰ ਕਿ ਅੱਜ ਆ?
ਕੱਲ ਨੂੰ ਬਾਬਾ ਜੀ ਹੁਣ ਕੱਲ ਨੂੰ।
ਕੱਲ ਨੂੰ ਆਹ ਤੇ ਚਲੋ ਫਰਕ ਤੇ ਭਾਜੀ ਉਹ ਤੇ ਪੈਂਦਾ ਹੀ ਆ, ਹੈਨਾ।
ਕੀ ਨੌਜਵਾਨਾਂ ਨੂੰ ਤੁਸੀਂ ਵੀ ਕੀ ਅਪੀਲ ਕਰੋਗੇ?
ਨੌਜਵਾਨ ਵੇਖੋ ਜੀ, ਨੌਜਵਾਨਾਂ ਬਾਰੇ ਤੇ ਇਹ ਅਪੀਲ ਆ ਵੀ ਗੁਰੂ ਰਾਮਦਾਸ ਕਿਰਪਾ ਕਰੇ, ਉਹ ਨਸ਼ਿਆਂ ਤੋਂ ਬਚਣ। ਨਸ਼ਿਆਂ ਦਾ ਜਿਹੜਾ ਜ਼ੋਰ ਆ ਬਹੁਤ ਜ਼ਿਆਦਾ ਹੋ ਗਿਆ ਵਾ। ਸ਼ੌਂਕ ਸ਼ੌਂਕ ਦੇ ਵਿੱਚ ਹੀ ਨਿਆਣੇ ਫਸ ਪੈਂਦੇ ਆ ਤੇ ਮੁੜ ਕੇ ਨਿਕਲਿਆ ਨਹੀਂ ਜਾਂਦਾ। ਫਿਰ ਘਰ ਦੀਆਂ ਚੀਜ਼ਾਂ ਵੇਚਣਗੇ ਜਾਂ ਚੋਰੀਆਂ ਕਰਨਗੇ। ਆਹ ਚੋਰੀਆਂ ਠੱਗੀਆਂ ਕਾਹਦੇ ਵਾਸਤੇ? ਇਹੋ ਹੋਣੀਆਂ ਜ਼ਿਆਦਾ। ਨਿੱਕੀ ਉਮਰੇ ਨਸ਼ੇ ਲਾ ਲਏ, ਕਮਾਈ ਕੋਈ ਹੈ ਨਹੀਂ, ਨਸ਼ੇ ਮਹਿੰਗੇ ਲਾ ਲਏ ਤੇ ਕੀ ਕੀਤਾ ਜਾਵੇ ਹੁਣ? ਤੇ ਮਤਲਬ ਗੁਰੂ ਰਾਮਦਾਸ ਕਿਰਪਾ ਕਰਨ, ਨਸ਼ੇ ਤੋਂ ਹਟ ਕੇ ਪ੍ਰਚਾਰ ਪ੍ਰਸਾਰ ਹੀ ਚੱਲੇ ਤੇ ਆ ਪਿੰਡਾਂ ਦੇ ਵਿੱਚ ਗੁਰਮਤਿ ਦੇ ਕੈਂਪ ਲੱਗਣ, ਉਹਨਾਂ ਨੂੰ ਸਿੱਖਿਆ ਮਿਲੇ, ਇੱਦਾਂ ਕੀਤਾ ਜਾ ਸਕਦਾ। ਹਾਂ।